ਓਏ ਤਾਂ ਕਮਾਲ ਹੀ ਹੋ ਗਈ ਯਾਰ ਚੰਨੀ, ਜਿਹੜੀ ਤੇਰੀ ਸ਼ਕਲ ਸੀਗੀ, ਮੈਨੂੰ ਤਾਂ ਲੱਗਦਾ ਕਿਸੇ ਨੇ ਤੈਨੂੰ ਇੱਕ ਵੋਟ ਨਹੀਂ ਪਾਉਣੀ ਸੀ। ਤੂੰ ਤਾਂ ਭਰਾਵਾ ਖਾਸੀਆਂ ਵੋਟਾਂ ਲੈ ਗਿਆ, ਨਾਲੇ ਜਿੱਤ ਵੀ ਗਿਆ ਹੈ। ਮੁਬਾਰਕਾਂ ਯਾਰ। ਅੱਜ ਪਤਾ ਚੱਲਿਆ, ਕਿਆ ਗੱਲ ਕਰਤੀ, ਕਿਆ ਗੱਲ ਕਰਤੀ, ਸੱਚੀ ਗੱਲ ਸੀ, ਹੈ ਨਹੀਂ ਤੇਰੇ ਵਰਗਾ ਕੋਈ ਚੰਨੀ। ਉਹ ਕਿਆ ਗੱਲ ਕਰਤੀ, ਸੁੱਖ ਨਾਲ ਰਿਚ ਬੰਦੇ ਆ, ਖਾਨਦਾਨੀ ਰਹੀਸ਼ ਆਪਾਂ ਹੈ। ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ, ਆਪਾਂ ਤਾਂ ਮਹਾਰਾਜੇ ਆ ਯਾਰ, ਤੂੰ ਹੀ ਮੈਨੂੰ ਨੰਗ ਸਮਝਦਾ ਰਿਹਾ। ਹੁਣ ਮੈਂ ਤਾਂ ਹੀ ਨਹੀਂ ਉਦੋਂ ਕੁਛ ਬੋਲਿਆ ਸੀ, ਮੈਂ ਕਿਹਾ ਵੋਟਾਂ ਆਉਣ ਦੇ, ਲੱਗ ਜੂ ਪਤਾ ਕਿਹੜਾ ਕਿੰਨੇ ਜੋਗਾ ਵਾ। ਕਰਤੇ ਨਾ ਇਕੱਠੇ ਆਈਆਂ ਫਿਰ ਚੰਨੀ ਤੇਰਾ ਯਾਰ ਬੱਲੀਏ, ਪਾਉਂਦਾ ਜਾਵੇ ਤੱਕ ਨਹੀਂ, ਪਾਉਂਦਾ ਜਾਵੇ ਤੱਕ ਨਹੀਂ, ਆਈਆਂ ਫਿਰ। ਉਹ ਯਾਰ ਮੰਨ ਗਏ, ਮੰਨ ਗਏ ਚੰਨੀ ਤੈਨੂੰ ਤਾਂ ਸੱਚੀ ਯਾਰ। ਉਹ ਜੀਜੂ ਵਿਚਾਰੇ ਰੋਈ ਜਾਂਦੇ ਆ, ਕਹਿੰਦੇ ਸੁੱਖ ਨਾਲ ਸੀਟ ਹੀ ਇੱਕ ਮਿਲੀ ਆ, ਕੀ ਕਰੀਏ? ਮੈਂ ਕਿਹਾ ਜੀਜੂ ਕੋਈ ਨਾ, ਜਿੰਨੀ ਕੁ ਮਿਹਨਤ ਕੀਤੀ ਸੀ ਓਨਾ ਕੁ ਤੁਹਾਨੂੰ ਫਲ ਮਿਲ ਗਿਆ। ਹੁਣ ਹੋਰ ਫਲਾਂ ਦਾ ਟੋਕਰਾ ਦਿੰਦੇ ਤੁਹਾਨੂੰ ਭਰ ਕੇ। ਤੁਸੀਂ ਤਾਂ ਐਂ ਭਾਲਦੇ ਹੋ ਵੀ ਮੈਂ ਸੁੱਤੇ ਪਏ ਦੇ ਮੂੰਹ 'ਚ ਮੇਰੇ ਅੰਬ ਕੱਟ ਕੇ ਪਈ ਜਾਣ। ਹੁਣ ਖਾਣੇ ਤਾਂ ਆਪ ਹੀ ਪੈਣੇ ਆ ਚੰਨੀ, ਹੈ ਨਾ? ਉਹ ਕਿਆ ਗੱਲ ਕਰਤੀ, ਮੈਨੂੰ ਸੱਦ ਲੈਂਦਾ, ਆਪਾਂ ਫਲ ਫੁੱਲ ਅੰਬ ਉਂਬ ਬਹੁਤ ਕੱਟੇ ਆ, ਆਪਾਂ ਕੱਟ ਦੇਣੇ ਸੀ। ਕਿਆ ਗੱਲਾਂ ਕਰਦੇ ਹੋ ਤੁਸੀਂ?